ਅਕਸਰ ਹੀ ਲੋਕਾਂ ਦੀ ਕਈ ਖੁਆਇਸ਼ਾਂ ਹੁੰਦੀਆਂ ਨੇ ਜੋ ਚਾਹੁੰਦੇ ਨੇ ਕਿ ਉਹਨਾਂ ਦੇ ਮਰਨ ਤੋਂ ਪਹਿਲਾਂ ਪੂਰੀਆਂ ਹੋ ਜਾਣ, ਪਰ ਜੇਕਰ ਮੌਤ ਤੋਂ ਪਹਿਲਾਂ ਕਿਸੇ ਦੀ ਦਿਲੀ ਤਮੰਨਾ ਪੂਰੀ ਹੋ ਜਾਵੇ ਤਾਂ ਇਸ ਤੋਂ ਵੱਧ ਕੇ ਚੰਗਾ ਹੋਰ ਕੀ ਹੋ ਸਕਦਾ ਹੈ। ਇਸ ਦੀ ਉਦਾਹਰਣ ਹੈ ਇਹ ਘਟਨਾ, ਜਿੱਥੇ ਕਿ ਖਾਲਸੇ ਦੇ ਸਾਜਨਾ ਦਿਵਸ ਯਾਨੀ ਕਿ ਵਿਸਾਖੀ ਵਾਲੇ ਦਿਨ ਵਿਸਾਖੀ ਮਨਾਉਣ ਲਈ ਭਾਰਤ ਤੋਂ ਸਿੱਖ ਜੱਥੇ ਦੇ ਨਾਲ Pakistan ਗਏ ਇੱਕ ਸਿੱਖ ਸ਼ਰਧਾਲੂ ਦੀ ਮੌਤ ਹੋ ਗਈ। ਇਹ ਸਿੱਖ ਸ਼ਰਧਾਲੂ ਮਲੇਰਕੋਟਲਾ ਦੇ ਨਾਲ ਲੱਗਦੇ ਪਿੰਡ ਹਥਨ ਦਾ ਰਹਿਣ ਵਾਲਾ ਸੀ। ਮ੍ਰਿਤਕ ਹੁਸ਼ਿਆਰ ਸਿੰਘ ਨਾਮਕ ਵਿਅਕਤੀ ਨੇ ਪਿਛਲੇ ਸਾਲ ਵੀ Pakistan ਦਰਸ਼ਨਾਂ ਲਈ ਜਾਣਾ ਸੀ, ਪਰ ਕਿਸੇ ਵਜ੍ਹਾ ਕਰਕੇ ਪਹਿਲਾਂ ਨਾ ਜਾ ਸਕਿਆ। ਪਰ ਇਸ ਵਾਰ ਵੀਜ਼ਾ ਲੱਗਣ ਨਾਲ Pakistan ਜਾ ਕੇ ਗੁਰੂ ਘਰ ਦੇ ਦਰਸ਼ਨਾਂ ਦਾ ਮੌਕਾ ਮਿਲਿਆ ਤੇ ਦਿਲੀ ਤਮੰਨਾ ਪੂਰੀ ਹੋ ਗਈ।
ਪੈਂਹਠ ਸਾਲ ਦੀ ਉਮਰ ਸੀ ਉਹਨਾਂ ਦੀ। ਪਿਛਲੀ ਵਾਰ ਵੀ ਉਹ ਮਤਲਬ ਵੀ ਜਾਣਾ ਚਾਹੁੰਦੇ ਸੀ, ਨਨਕਾਣਾ ਸਾਹਿਬ ਦਰਸ਼ਨ ਕਰਨਾ ਚਾਹੁੰਦੇ ਸੀਗੇ। ਪਿਛਲੀ ਵਾਰ ਨਹੀਂ ਉਹਨਾਂ ਦਾ ਵੀਜ਼ਾ ਲੱਗਿਆ, ਐਤਕੀ ਇਸ ਕਰਕੇ ਵੀਜ਼ਾ ਲੱਗ ਗਿਆ ਉਹਨਾਂ ਦਾ। ਲੱਗਿਆ ਇੱਕ ਦਿਨ ਪਹਿਲੇ ਉਹਨਾਂ ਨੂੰ ਪਤਾ ਲੱਗਿਆ ਵੀ ਵੀਜ਼ਾ ਲੱਗ ਗਿਆ ਅਤੇ ਬਸ ਇੱਥੋਂ ਘਰੋਂ ਤਾਂ ਸਹੀ ਸਲਾਮਤ ਗਏ ਨੇ। ਉੱਥੇ ਜਾ ਕੇ ਬਸ ਮਤਲਬ ਵੀ ਉਹਨਾਂ ਨੂੰ ਅਚਾਨਕ ਹੀ ਅਟੈਕ ਹੋ ਗਿਆ।
ਤੇ ਕਿਹੋ ਜਿਹੇ ਸੀ ਪਰਿਵਾਰਕ ਸੁਭਾਅ ਦਾ?
ਸੁਭਾਅ ਵਧੀਆ ਸੀ ਜੀ, ਪਰਿਵਾਰ ਦਾ ਸੁਭਾਅ ਵਧੀਆ ਸੀ। ਭਤੀਜਾ ਉਹਦਾ, ਭਤੀਜੀ ਨੂੰਹ, ਬਾਕੀ ਦੋ ਉਹਦੇ ਮਤਲਬ ਵੀ ਭਤੀਜੇ ਦੇ ਦੋ ਜਵਾਕ ਨੇ, ਇੱਕ ਬੇਟੀ ਵੀ ਹੈ ਉਹਨਾਂ ਦੀ।
ਖੁਦ ਵਿਆਹੇ ਹੋਏ ਨੇ?
ਨਹੀਂ ਜੀ, ਹਜੇ ਕੁਆਰੇ ਨੇ।
ਕੋਈ ਕੰਮ ਕਾਰ ਕੀ ਕਰਦੇ ਸੀਗੇ ਤੇ?
ਨਹੀਂ ਜੀ, ਘਰੇਲੂ ਹੀ ਸੀਗੇ।
ਮਲੇਰਕੋਟਲਾ ਦੇ ਨਾਲ ਲੱਗਦੇ ਪਿੰਡ ਹਥਨ ਦੇ ਰਹਿਣ ਵਾਲੇ ਹੁਸ਼ਿਆਰ ਸਿੰਘ, ਜੋ ਕਿ ਇੱਕ ਬਜ਼ੁਰਗ ਸੀ ਤੇ ਹਮੇਸ਼ਾ ਹੀ ਗੁਰੂ ਘਰ ਦੇ ਦਰਸ਼ਨ ਲਈ ਜਾਣਾ ਚਾਹੁੰਦੇ ਸੀ, ਤੇ ਇਸ ਵਾਰ ਵੀ ਉਹ Pakistan 'ਚ ਵਿਸਾਖੀ ਦੇ ਤਿਉਹਾਰ ਮੌਕੇ ਜੱਥੇ ਦੇ ਨਾਲ ਰਵਾਨਾ ਹੋਏ ਸੀ ਤੇ ਉੱਥੇ ਜਾ ਕੇ ਉਹਨਾਂ ਦੀ ਹਾਲਤ ਵਿਗੜ ਗਈ ਤੇ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੀ ਮੌਤ ਹੋ ਗਈ। ਇਸ ਘਟਨਾ ਤੋਂ ਬਾਅਦ ਇਹ ਤਾਂ ਸਾਫ਼ ਹੈ ਕਿ ਹੋਣੀ ਨੂੰ ਕੋਈ ਨਹੀਂ ਟਾਲ ਸਕਦਾ। ਸ਼ੇਰਪੁਰ ਤੋਂ ਜਮੀਲ ਖੇੜੀਵਾਲਾ ਦੀ ਰਿਪੋਰਟ, Daily Post Punjabi.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।